ਤੇ ਨਗਰ ਨਿਗਮ ਮੋਹਾਲੀ ਦੇ ਸਾਹਮਣੇ ਪਿੱਟ ਸਿਆਪਾ ਅੱਜ ਕਰ ਰਹੇ ਨੇ ਨਗਰ ਨਿਗਮ ਦੀ ਕਮਿਸ਼ਨਰ ਦਾ ਤੇ ਮੌਜੂਦਾ ਸਰਕਾਰ ਦਾ, ਜਿਹੜਾ ਸ਼ੌਚਾਲਿਆ ਕਰਮਚਾਰੀਆਂ ਨੂੰ ਕਿਵੇਂ ਕੱਢਿਆ ਜਾਂਦਾ ਹੈ, ਜਲੀਲ ਕੀਤਾ ਜਾਂਦਾ, ਉਹਨਾਂ ਦੀ 5-5 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਜਾਂਦੀ ਤੇ ਉਹਨਾਂ ਤੋਂ ਇੱਕ ਕੰਪਨੀ ਦੇ ਦਲਾਲ ਰੱਖ ਕੇ ਪੰਜ ਸੁਪਰਵਾਈਜ਼ਰ ਕਹਿ ਜਾਂਦੇ, ਜਿਨ੍ਹਾਂ ਦਾ ਨਾਂ ਸੁਪਰਵਾਈਜ਼ਰ ਰੱਖਦੇ ਦਲਾਲਾਂ ਦਾ, ਉਹ 20-20 ਹਜ਼ਾਰ ਰੁਪਏ ਰਿਸ਼ਵਤ ਲੈ ਜਾਂਦੇ ਵੀ ਸਾਤੋਂ 20-20 ਹਜ਼ਾਰ ਰੁਪਇਆ ਇਹ ਕਹਿ ਕੇ ਲੈ ਲਿਆ ਵੀ ਤੁਹਾਨੂੰ ਦੁਬਾਰੇ ਕੰਮ ਤੇ ਰੱਖਾਂਗੇ ਤੇ ਤੁਹਾਡੀ ਸੈਲਰੀ ਦੇਵਾਂਗੇ 5-5 ਮਹੀਨੇ ਦੀ। ਪਰ ਲੇਕਿਨ ਉਹ ਦਲਾਲ ਨਹੀਂ ਨਿਕਲਦੇ। ਅੱਜ ਕਰਪਸ਼ਨ ਦਾ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਚੁੱਕਾ, ਜਿਸ ਦਾ ਅੱਜ ਪਰਦਾ ਫਾਸ਼ ਕਰਨ ਲਈ ਤੁਹਾਡੇ ਸਾਹਮਣੇ ਇਹ ਸਾਰੀ ਜਿਹੜਾ ਫਰਜ਼ੀਵਾੜਾ ਉਹ ਦਿਖਾ ਰਹੇ ਨੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੀ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਤੁਹਾਡਾ। ਤੁਸੀਂ ਇਹ ਗਰੀਬ ਲੋਕਾਂ ਦੀ ਦੱਬੀ ਕੁਚਲੀ ਆਵਾਜ਼ ਨੂੰ ਸਰਕਾਰ ਤੱਕ, ਅੰਨੀ ਬੋਲੀ ਤੇ ਅੰਨਾਂ ਦੇ ਕੰਨਾਂ ਤੋਂ ਬੋਲੀ ਤੇ ਅੰਨੀ ਸਰਕਾਰ ਤੱਕ ਤੁਸੀਂ ਇਹ ਆਵਾਜ਼ ਲੋਕਾਂ ਦੀ ਪਹੁੰਚਾਓਗੇ। ਤੇ ਨਗਰ ਨਿਗਮ ਮੋਹਾਲੀ ਦੇ ਸਾਹਮਣੇ ਪਿੱਟ ਸਿਆਪਾ ਅੱਜ ਕਰ ਰਹੇ ਨੇ ਨਗਰ ਨਿਗਮ ਦੀ ਕਮਿਸ਼ਨਰ ਦਾ ਤੇ ਮੌਜੂਦਾ ਸਰਕਾਰ ਦਾ, ਜੋ ਇੱਥੇ ਤਕਰੀਬਨ 200 ਲਗਭਗ ਵਿਅਕਤੀ ਸੀ, ਜਿਹੜਾ ਸ਼ੌਚਾਲਿਆ ਕਰਮਚਾਰੀ ਸੀ, ਜਿਹੜਾ ਸ਼ੌਚਾਲਿਆ ਕਰਮਚਾਰੀਆਂ ਨੂੰ ਕਿਵੇਂ ਕੱਢਿਆ ਜਾਂਦਾ ਹੈ, ਜਲੀਲ ਕੀਤਾ ਜਾਂਦਾ, ਉਹਨਾਂ ਦੀ 5-5 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਜਾਂਦੀ ਤੇ ਉਹਨਾਂ ਤੋਂ ਇੱਕ ਕੰਪਨੀ ਦੇ ਦਲਾਲ ਰੱਖ ਕੇ ਪੰਜ ਸੁਪਰਵਾਈਜ਼ਰ ਕਹਿ ਜਾਂਦੇ, ਜਿਨ੍ਹਾਂ ਦਾ ਨਾਂ ਸੁਪਰਵਾਈਜ਼ਰ ਰੱਖਦੇ ਦਲਾਲਾਂ ਦਾ, ਉਹ 20-20 ਹਜ਼ਾਰ ਰੁਪਏ ਰਿਸ਼ਵਤ ਲੈ ਜਾਂਦੇ। ਜਿਹੜੇ 10 ਬੰਦੇ ਆਪਾਂ ਨੂੰ ਹਲਫੀਆ ਬਿਆਨ ਐਫੀਡੇਵਿਟ ਦੇ ਚੁੱਕੇ ਨੇ ਵੀ ਸਾਤੋਂ 20-20 ਹਜ਼ਾਰ ਰੁਪਇਆ ਇਹ ਕਹਿ ਕੇ ਲੈ ਲਿਆ ਵੀ ਤੁਹਾਨੂੰ ਦੁਬਾਰੇ ਕੰਮ ਤੇ ਰੱਖਾਂਗੇ ਤੇ ਤੁਹਾਡੀ ਸੈਲਰੀ ਦੇਵਾਂਗੇ 5-5 ਮਹੀਨੇ ਦੀ। ਪਰ ਲੇਕਿਨ ਉਹ ਦਲਾਲ ਨਹੀਂ ਨਿਕਲਦੇ। ਅੱਜ ਕਰਪਸ਼ਨ ਦਾ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਗਿਆ ਐਮਸੀ ਦਫ਼ਤਰ। ਅੱਜ ਜਿਹੜਾ ਹੈ ਰੇੜੀ ਫੜੀਆਂ ਨੂੰ ਲੈ ਕੇ, ਕਦੇ ਅਵਾਰਾ ਪਸ਼ੂਆਂ ਨੂੰ ਲੈ ਕੇ, ਕਦੀ ਬਹੁ ਮੰਜ਼ਲੀ ਇਮਾਰਤਾਂ ਨੂੰ ਲੈ ਕੇ, ਬਿਲਡਿੰਗਾਂ ਨੂੰ ਲੈ ਕੇ ਜਿਹੜਾ ਹੈ ਭ੍ਰਿਸ਼ਟਾਚਾਰ ਦਾ ਅੱਡਾ ਬਣ ਚੁੱਕਾ, ਜਿਸ ਦਾ ਅੱਜ ਪਰਦਾ ਫਾਸ਼ ਕਰਨ ਲਈ ਤੁਹਾਡੇ ਸਾਹਮਣੇ ਇਹ ਸਾਰੀ ਜਿਹੜਾ ਫਰਜ਼ੀਵਾੜਾ ਉਹ ਦਿਖਾ ਰਹੇ ਨੇ ਅਸੀਂ। ਤੇ ਇਸ ਕਰਕੇ ਅੱਜ ਸਾਰਾ ਪਿੱਟ ਸਿਆਪਾ ਕਰਿਆ ਜਿਹੜਾ ਸਾਰੇ ਸ਼ੌਚਾਲਿਆ ਕਰਮਚਾਰੀ ਨੇ। ਜਦੋਂ ਤੱਕ ਇਹਨਾਂ ਦੀ ਸੈਲਰੀ 5 ਮਹੀਨੇ ਦੀ ਦੁਬਾਰਾ ਇਹਨਾਂ ਨੂੰ ਰੱਖਿਆ ਨਹੀਂ ਜਾਂਦਾ ਤੇ ਜਿਹੜੇ ਦਲਾਲਾਂ ਨੇ ਭ੍ਰਿਸ਼ਟਾਚਾਰ ਬਣਾ ਕੇ ਇਹਨਾਂ ਤੋਂ 20-20 ਹਜ਼ਾਰ ਰੁਪਇਆ ਬਟੋਰਿਆ, ਉਹਨਾਂ ਦੇ ਖਿਲਾਫ ਜਿਹੜੀ FIR ਹੈ, ਕਰਪਸ਼ਨ ਰੋਕੂ ਐਕਟ ਤਹਿਤ ਉਹਨਾਂ ਦੇ FIR ਦਰਜ ਹੋਏ, ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਪਰਚਾ ਹੋਏ ਤੇ ਇਹਨਾਂ ਬੰਦਿਆਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ ਤੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੱਥੇ ਸਾਰਿਆਂ ਨੇ ਸਮਰਥਨ ਦਿੱਤਾ। ਬੌਬੀ ਜੀ, ਜਖਵਾਲੀ ਸਾਹਿਬ ਜੀ, ਲੱਖੋਵਾਲ ਸਾਹਿਬ ਤੇ ਡਾਕਟਰ ਜੀਵਨ ਸਿੰਘ ਜੀ, ਸਾਰੇ ਹੀ ਸਾਥੀ ਜਿਹੜੇ SCBC ਮਹਾਂਪੰਚਾਇਤ ਦੇ ਸਾਡੇ ਆਗੂ ਸਾਹਿਬਾਨ ਨੇ, ਸੌਰਵ ਜੀ, ਸਨੀ ਜੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਤਾਂ ਕਿ ਸਾਰੇ ਜਿਹੜੇ ਸਾਥੀ ਸਹਿਯੋਗੀ ਸੱਜਣ ਨੇ। ਤੇ ਮੈਂ ਇਹਨਾਂ ਨੂੰ ਵੀ 2 ਮਿੰਟ ਹੁਣ ਬੌਬੀ ਜੀ ਤੁਹਾਨੂੰ ਆਪਣੀ ਰੱਖਣਗੇ, ਗੱਲ ਰੱਖਣਗੇ ਲਖਵੀਰ ਬੌਬੀ।
मैं धन्यवाद करना चाहूंगा कुंभड़ा जी और उनकी टीम का। साथ ही
आपकी मांग क्या है, किस लिए आए?
दो शॉर्ट में।
हमारी मांग है कि जो भ्रष्टाचार सुपरवाइजरों ने किया है, उनके खिलाफ बनती कानूनी कार्रवाई की जाए और उन्होंने जो रिश्वत ली है, वो रिश्वत वापस की जाए, 5-5 महीने की सैलरी हमें दिलाई जाए और काम पे बंदों को रखा जाए। ये हमारी डिमांड है और अगर ऐसा नहीं होता है तो फिर ये संघर्ष जारी रहेगा। और इसके जो मास्टरमाइंड हैं जेपी सिन्हा और राम गुप्ता, जो कंपनी को चला रहे हैं, सुलभ इंटरनेशनल कंपनी को, इनको भी साथ में लिया जाए। जो सुपरवाइजर हैं सनी, रिंकू, साजन और नवल झा और एक दीनानाथ, इनके खिलाफ बनती कानूनी कार्रवाई सख्त की जाए। मैं आप सभी का बहुत बहुत धन्यवाद करता हूं।